ਜੀ ਕੀ ਫਤਿਹ। ਜੋ ਕੱਲ ਸ਼੍ਰੀ ਅਕਾਲ ਤਖਤ ਸਾਹਿਬ ਦੇ ਆਦੇਸ਼ਾਂ ਦੇ ਮੁਤਾਬਿਕ ਵਰਕਿੰਗ ਕਮੇਟੀ ਦੀ ਮੀਟਿੰਗ ਹੋਈ, ਉਹਦੇ ਵਿੱਚ ਸੁਖਬੀਰ ਸਿੰਘ ਬਾਦਲ ਦਾ ਅਸਤੀਫਾ ਜੋ ਪ੍ਰਵਾਨ ਕੀਤਾ ਗਿਆ, ਉਸ ਚੀਜ਼ ਦਾ ਸਵਾਗਤ ਹੈ। ਬਾਕੀ ਜਿਹੜੇ ਸੱਤ ਮੈਂਬਰੀ ਕਮੇਟੀ ਬਾਰੇ ਤੁਸੀਂ ਸਵਾਲ ਕੀਤਾ ਹੈ, ਸੱਤ ਮੈਂਬਰੀ ਕਮੇਟੀ ਰੱਦ ਨਹੀਂ ਕੀਤੀ ਗਈ, ਸੱਤ ਮੈਂਬਰੀ ਕਮੇਟੀ ਸਟੈਂਡ ਹੈ ਔਰ ਕੰਮ ਕਰਨ ਦਾ ਜਿਹੜਾ ਉਹ ਅ, ਮੈਂ ਕਹਿੰਦਾ ਕਿ ਉਹ ਆਪਣਾ ਜਿਹੜਾ ਕਾਰਜਸ਼ੀਲ ਰਵੇ ਕੰਮ ਕਰਨ ਵਾਸਤੇ ਸੱਤ ਮੈਂਬਰੀ ਕਮੇਟੀ ਸਟੈਂਡ ਹੈ।
ਪਰ ਜਿਹੜਾ ਦਲਜੀਤ ਸਿੰਘ ਚੀਮਾ ਹੋਰਾਂ ਨੇ ਆ ਕੇ ਆਪਣਾ ਸਪਸ਼ਟੀਕਰਨ ਦਿੱਤਾ, ਉਹਨਾਂ ਨੇ ਸੰਵਿਧਾਨ ਦਾ ਹਵਾਲਾ ਦਿੱਤਾ ਸੀ, ਕੀ ਉਸ ਨੂੰ ਮੰਨਿਆ ਜਾਏਗਾ ਜਾਂ ਕਿੱਦਾਂ?
ਅ, ਦੇਖੋ, ਸਾਡੇ ਕੋਲ ਇਹ ਠੀਕ ਹੈ ਕਿ ਕੁਝ ਵਕੀਲਾਂ ਦੀ ਜੱਜਮੈਂਟ ਜਿਹੜੀ ਸੀਗੀ ਸਾਨੂੰ ਦਿੱਤੀ ਗਈ ਹੈ ਔਰ ਇਲੈਕਸ਼ਨ ਕਮਿਸ਼ਨ ਦੀ ਦੀ ਸਾਈਟ ਤੋਂ ਜਿਹੜਾ ਪ੍ਰੋਫਾਰਮਾ ਹੁੰਦਾ ਅ, ਪਾਰਟੀ ਦੀ ਜ- ਜਦੋਂ ਆਪਾਂ ਕਰਾਉਂਦੇ ਆ ਰਜਿਸਟ੍ਰੇਸ਼ਨ, ਉਹ ਸਾਨੂੰ ਜ਼ਰੂਰ ਦਿੱਤਾ ਗਿਆ ਖਾਲੀ ਪ੍ਰੋਫਾਰਮਾ, ਕੋਈ ਸਾਈਨਡ ਸਾਨੂੰ ਸਾਡੇ ਕੋਲ ਅਜੇ ਤੱਕ ਇਸ ਚੀਜ਼ ਬਾਰੇ ਕੁਛ ਨਹੀਂ।
ਪਰ ਸਿੰਘ ਸਾਹਿਬ, ਸੱਤ ਮੈਂਬਰੀ ਕਮੇਟੀ ਦਾ ਦੋ ਦਸੰਬਰ ਦਾ ਆਦੇਸ਼ ਹੈ, ਹਾਲੇ ਤੱਕ ਕਮੇਟੀ ਦਾ ਕੋਈ ਰੂਪ ਰੇਖਾ ਬਾਰੇ ਪਤਾ ਹੀ ਨਹੀਂ ਲੱਗਿਆ। ਇਹਦੇ ਬਾਰੇ ਢਿੱਲ ਮੱਠ ਜਿਹੜੀ ਹੋ ਰਹੀ ਹੋ ਰਹੀ ਆ, ਉਹਦੇ ਬਾਰੇ ਕੀ ਕਹਿਣਾ?
ਗੱਲਬਾਤ ਨਹੀਂ ਹੋਣੀ ਚਾਹੀਦੀ। ਮੈਂ ਪਹਿਲਾਂ ਵੀ ਇੱਕ ਦਿਨ ਅਹ, ਕਿਹਾ ਸੀਗਾ ਪ੍ਰੈਸ ਨੂੰ ਕਿ ਅਹ, ਸ਼੍ਰੋਮਣੀ ਅਕਾਲੀ ਦਲ ਜੋ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਦੋ ਤਰੀਕ ਨੂੰ ਆਦੇਸ਼ ਹੋਇਆ, ਉਹਨਾਂ ਦੀ ਹੂਬਹੂ ਪਾਲਣਾ ਕਰੇ ਔਰ ਜਿਹੜੀ ਸੱਤ ਮੈਂਬਰੀ ਕਮੇਟੀ ਹੈ ਉਹ ਸਟੈਂਡ ਕਰਦੀ ਹੈ।
ਜਿਹੜਾ ਤੁਸੀਂ ਆਨਾਕਾਨੀ ਸ਼ਬਦ ਵਰਤਿਆ ਸੀ, ਕੀ ਹਾਲੇ ਵੀ ਇਹਨਾਂ ਕੰਮਾਂ 'ਚ ਆਨਾਕਾਨੀ ਕੀਤੀ ਜਾ ਰਹੀ?
ਅਹ, ਕਹਿ ਸਕਦੇ ਹਾਂ ਆਪਾਂ ਕਿ ਜੇਕਰ ਸੱਤ ਮੈਂਬਰੀ ਕਮੇਟੀ ਦਾ ਕੋਈ ਜ਼ਿਕਰ ਨਹੀਂ ਹੋਇਆ ਜਾਂ ਉਹਨਾਂ ਨੂੰ ਕਾਰਜਸ਼ੀਲ ਹੁਣ ਤੱਕ ਨਹੀਂ ਕੀਤਾ ਗਿਆ ਤੇ ਇਹ ਉਹਦਾ ਇੱਕ ਹਿੱਸਾ ਹੈ।
ਸਿੰਘ ਸਾਹਿਬ, ਇੱਕ ਅ- ਅਸਤੀਫਿਆਂ ਦੀ ਗੱਲ ਹੋਈ ਸੀ, ਅਸਤੀਫੇ ਦੀ ਨਹੀਂ ਤਾਂ ਹੋਰ ਵੀ ਕਈਆਂ ਨੇ ਅਸਤੀਫੇ ਦਿੱਤੇ ਸੀ, ਕੀ ਉਹਨਾਂ ਦੇ ਪ੍ਰਵਾਨ ਕਰਕੇ ਕੋਈ ਰਿਪੋਰਟ ਦਿੱਤੀ ਗਈ ਹੁਣ ਤੱਕ?
ਅਹ ਦੇਖੋ, ਕੱਲ ਜੋ ਪਾਰਟੀ ਦੀ ਸਟੇਟਮੈਂਟ ਆਈ ਹੈ ਵਰਕਿੰਗ ਕਮੇਟੀ ਤੋਂ ਬਾਅਦ, ਜੋ ਡਾਕਟਰ ਚੀਮਾ ਨੇ ਸਟੇਟਮੈਂਟ ਦਿੱਤੀ ਹੈ ਪ੍ਰੈਸ ਨੂੰ, ਉਹਦੇ ਵਿੱਚ ਉਹਨਾਂ ਨੇ ਕਿਹਾ ਹੈ ਕਿ ਉਹਨਾਂ ਦੇ ਅਸਤੀਫੇ ਪਹਿਲਾਂ ਹੀ ਪ੍ਰਵਾਨ ਨਹੀਂ ਸੀ ਕੀਤੇ ਗਏ ਔਰ ਪਾਰਟੀ ਦਾ ਜਿਹੜਾ ਕਾਰਵਾਈ ਰਜਿਸਟਰ ਹੈ ਉਹਦੇ ਵਿੱਚ ਉਹ ਦਰਜ ਕਰਤੇ ਗਏ ਸੀ ਕਿ ਇਹ ਅਸਤੀਫੇ ਪ੍ਰਵਾਨ ਨਹੀਂ ਕੀਤੇ ਗਏ। ਉਹਦੇ ਮੁਤਾਬਕ ਜਿਹੜਾ ਸੁਖਬੀਰ ਸਿੰਘ ਬਾਦਲ ਦਾ ਅਸਤੀਫਾ ਸੀ ਉਹਨੂੰ ਵਰਕਿੰਗ ਕਮੇਟੀ ਨੇ ਪ੍ਰਵਾਨ ਕਰ ਲਿਆ, ਅਸੀਂ ਉਹਦਾ ਸਵਾਗਤ ਕਰਦੇ।
ਜਿਹੜੀ ਹੁਣ ਮੈਂਬਰਸ਼ਿਪ ਮੁਹਿੰਮ ਦੀ ਐਲਾਨ ਕੀਤਾ ਗਿਆ, ਕਿ ਉਹ ਲ- ਸਮਝਦੇ ਹੋ ਕਿ ਤੁਹਾਡੇ ਆਦੇਸ਼ ਦੀ ਕਿਤੇ ਨਾ ਕਿਤੇ ਪਾਲਣਾ ਵਾਲੇ ਪਾਸੇ ਵੱਧ ਰਿਹਾ ਗੱਲ?
ਅ, ਬਿਲਕੁਲ ਬਿਲਕੁਲ ਠੀਕ ਹੈ ਜੀ। ਜੋ ਜਿਵੇਂ ਡਿਊਟੀਆਂ ਲਾ ਦਿੱਤੀਆਂ ਗਈਆਂ ਨੇ ਜਿੰਨੀਆਂ ਸਟੇਟਾਂ ਨੇ, ਉਹਨਾਂ ਦੇ ਵਿੱਚ ਜਿਹੜੇ ਪਾਰਟੀ ਵੱਲੋਂ ਜਿਹੜੇ ਨੁਮਾਇੰਦੇ ਸੀਗੇ, ਅ, ਡਿਊਟੀਆਂ ਲਿਖਤੀ ਲਾ ਦਿੱਤੀਆਂ ਗਈਆਂ ਪਾਰਟੀ ਵੱਲੋਂ ਕਿ ਜਿਵੇਂ ਜੰਮੂ ਰਾਜਸਥਾਨ ਹੈ, ਉੱਤਰਾਖੰਡ ਹੈ, ਹਰਿਆਣਾ, Punjab, ਵੱਖ-ਵੱਖ ਡਿਊਟੀਆਂ ਲੱਗ ਚੁੱਕੀਆਂ ਨੇ ਤੇ ਉਹ ਮੈਂਬਰਸ਼ਿਪ ਦੀ ਜਿਹੜੀ ਅ, ਨਵੀਂ ਭਰਤੀ ਸ਼ੁਰੂ ਕਰਨੀ ਹੈ ਉਹ ਆਰਡਰ ਕੱਲ੍ਹ ਦੇ ਹੋ ਗਏ ਨੇ। ਉਹ ਬੜੀ ਚੰਗੀ ਗੱਲ ਹੈ ਕਿ ਜਿਹੜਾ ਆਦੇਸ਼ ਸੀ ਸ਼੍ਰੀ ਅਕਾਲ ਤਖਤ ਸਾਹਿਬ ਦਾ ਕਿ ਨਵੀਂ ਭਰਤੀ ਜਿਹੜੀ ਹੈ ਉਹ ਕਰਕੇ ਨਵੇਂ ਡੈਲੀਗੇਟ ਬਣਾ ਕੇ ਤੇ ਜਿਹੜੀ ਪ੍ਰਧਾਨ ਦੀ ਚੋਣ ਕੀਤੀ ਜਾਏ, ਉਸ ਪਾਸੇ ਕਦਮ ਪੁੱਟਿਆ, ਉਹ ਚੰਗਾ ਕਦਮ ਹੈ।
ਪਰ ਸੱਤ